Bajaj fashion house ਜੀ, ਹੋਲਸੇਲ ਦੀ ਦੁਕਾਨ। ਆਹ ਦੇਖੋ, ਵੈਰਾਈਟੀ ਤੁਹਾਨੂੰ ਦਿਖਾਉਣੇ ਆ, ਦੁਕਾਨਦਾਰਾਂ ਵਾਸਤੇ ਬਹੁਤ ਹੀ ਵੈਰਾਈਟੀ ਹੈ ਆਪਣੇ ਕੋਲੇ। ਆਹ ਸੂਟ ਦੇਖੋ ਜੀ, ਪੂਰਾ ਵਧੀਆ ਕਾਟਨ ਦਾ ਸੂਟ, ਨਾਲ ਇਹਦੇ ਆ ਗਿਆ ਦੁਪੱਟਾ। ਦੁਪੱਟੇ ਦੇ ਨਾਲ ਕਾਟਨ ਦਾ ਸੂਟ ਤੁਹਾਨੂੰ ਇੱਕ ਸੌ ਅੱਸੀ ਰੁਪਏ 'ਚ ਮਿਲ ਜਾਣਾ ਜੀ। ਇੱਕ ਸੌ ਤੇ ਅੱਸੀ ਰੁਪਏ ਦਾ ਸੈੱਟ ਵਾਈਜ਼ ਮਾਲ ਮਿਲ ਜਾਣਾ ਜੀ, ਜਿੰਨਾ ਮਰਜ਼ੀ ਲੈ ਲਿਓ। ਡਿਜ਼ਾਈਨ ਤੁਹਾਡੇ ਸਾਹਮਣੇ ਲੱਗੇ ਹੋਏ ਆ। ਇੱਕ ਸੌ ਅੱਸੀ ਅੱਸੀ ਰੁਪਏ ਦੇ ਵਿੱਚ ਕਾਟਨ ਦੇ ਦੁਪੱਟੇ ਦੇ ਨਾਲ ਸੂਟ ਆ ਗਿਆ, ਪੂਰੀ ਕਟਿੰਗ ਹੋਊਗੀ ਜੀ। ਇਸ ਤੋਂ ਬਾਅਦ ਆਹ ਸੂਟ ਆ ਗਿਆ ਜੀ, ਪੂਰਾ ਵਧੀਆ ਸਟਿਚ ਕੀਤਾ ਹੋਇਆ ਸੂਟ, ਨਾਲ ਆ ਗਿਆ ਪਲਾਜ਼ੋ। ਪਲਾਜ਼ੋ ਸੂਟ ਸਟਿਚ ਕੀਤਾ ਹੋਇਆ ਸੂਟ ਪਊਗਾ ਜੀ ਇੱਕ ਸੌ ਤੇ ਅੱਸੀ ਰੁਪਏ ਦਾ। ਇੱਕ ਸੌ ਅੱਸੀ ਰੁਪਏ 'ਚ ਆਹ ਸੂਟ ਪੈਣਾ। ਰੰਗ ਤੁਹਾਡੇ ਸਾਹਮਣੇ, ਬਹੁਤ ਸੋਹਣੇ ਸੋਹਣੇ ਰੰਗ ਹੈ। ਇੱਕ ਸੌ ਤੇ ਅੱਸੀ ਅੱਸੀ ਰੁਪਏ ਦੇ ਵਿੱਚ ਜਿੰਨੇ ਮਰਜ਼ੀ ਰੰਗ ਲੈ ਸਕਦੇ ਹੋ। ਇਸ ਤੋਂ ਬਾਅਦ ਅਗਲੀ ਵੈਰਾਈਟੀ ਦੇਖ ਲਓ ਜੀ, ਪੂਰਾ ਵਧੀਆ ਸੂਟ ਆ ਗਿਆ, ਪੂਰਾ ਵਧੀਆ ਸੂਟ, ਪੂਰਾ ਕਾਟਨ ਦਾ ਸੂਟ ਦੇਵਾਂਗੇ ਜੀ ਇੱਕ ਸੌ ਅੱਸੀ ਰੁਪਏ 'ਚ। ਆਹ ਵਾਲਾ ਇੱਕ ਸੌ ਅੱਸੀ ਰੁਪਏ ਦਾ ਕਾਟਨ ਦਾ ਸੂਟ, ਜਿਵੇਂ ਮਰਜ਼ੀ ਤੁਸੀਂ ਇਹਨੂੰ ਢਾਈ ਸੌ ਤਿੰਨ ਸੌ ਦਾ ਵੇਚ ਸਕਦੇ ਹੋ। ਇੱਕ ਸੌ ਅੱਸੀ ਰੁਪਏ ਦਾ ਪੂਰਾ ਵਧੀਆ ਕਾਟਨ ਦਾ ਸੂਟ ਜੀ। ਇਸ ਤੋਂ ਬਾਅਦ ਆ ਗਿਆ ਜੀ ਮੜਾਲ ਦਾ ਕੱਪੜਾ। ਮੜਾਲ ਦਾ ਕੱਪੜਾ ਤੁਹਾਨੂੰ ਮਿਲੂਗਾ ਦੋ ਸੌ ਤੇ ਤੀਹ ਰੁਪਏ ਦਾ। ਦੋ ਸੌ ਤੀਹ ਰੁਪਏ 'ਚ ਸੂਟ ਮਿਲਣਗੇ ਜੀ ਮੜਾਲ ਦਾ ਕੱਪੜਾ, ਡਿਜ਼ਾਈਨ ਨਵੇਂ ਨਵੇਂ। ਆਹ ਦੇਖੋ ਜੀ, ਇਹਦੇ ਹੁਣ ਵੀ ਡਿਜ਼ਾਈਨ ਨਵੇਂ ਆਏ ਆ। ਦੋ ਸੌ ਤੀਹ ਤੀਹ ਰੁਪਏ 'ਚ ਹੈ ਮੜਾਲ ਦੇ ਸੂਟ, ਦੋ ਸੌ ਤੀਹ ਤੀਹ ਰੁਪਏ ਦੇ। ਰੰਗ ਦੇਖੋ, ਡਿਜ਼ਾਈਨ ਦੇਖੋ, ਨਵੇਂ ਨਵੇਂ ਰੰਗ, ਨਵੇਂ ਨਵੇਂ ਡਿਜ਼ਾਈਨ। ਦੋ ਸੌ ਤੇ ਤੀਹ ਰੁਪਏ ਦਾ ਸੂਟ ਪੈਣਾ ਜੀ, ਜਿੰਨਾ ਮਰਜ਼ੀ ਮਾਲ ਲੈ ਸਕਦੇ ਹੋ, ਮਾਲ ਦੀ ਕੋਈ ਕਮੀ ਨਹੀਂ ਹੈਗੀ। ਇਸ ਤੋਂ ਬਾਅਦ ਆਹ ਦੇਖੋ ਜੀ, ਪੰਜ ਮੀਟਰ ਸੂਟ ਕਾਟਨ ਦਾ, ਕਾਟਨ ਦਾ ਪੰਜ ਮੀਟਰ ਸੂਟ, ਸੂਟ ਮਿਲੂਗਾ ਜੀ ਨੱਬੇ ਰੁਪਏ 'ਚ। ਨੱਬੇ ਰੁਪਏ ਦਾ ਪੰਜ ਮੀਟਰ ਸੂਟ ਹੈ, ਰੰਗ ਇਹਦੇ ਚਾਰ ਮਿਲ ਜਾਣਗੇ, ਨੱਬੇ ਰੁਪਏ 'ਚ ਹੈ ਜੀ। ਇਸ ਤੋਂ ਬਾਅਦ ਆਹ ਦੇਖੋ ਜੀ, ਪੌਂਚੇ ਵਰਕ ਨਾਲ ਸੂਟ ਹੈ ਜੀ, ਪੌਂਚੇ ਵਰਕ ਨਾਲ। ਆਹ ਤਾਂ ਆ ਗਿਆ ਕੁੜਤੀ ਦਾ ਕੱਪੜਾ, ਨਾਲ ਆ ਗਿਆ ਇਹਦੇ ਪੌਂਚੇ ਤੇ ਕੀਤਾ ਹੋਇਆ ਕੰਮ, ਪੌਂਚੇ ਤੇ ਕੀਤਾ ਹੋਇਆ ਕੰਮ। ਸੂਟ ਮਿਲੂਗਾ ਜੀ ਤੁਹਾਨੂੰ ਤਿੰਨ ਸੌ ਸੱਤਰ ਰੁਪਏ ਦਾ, ਤਿੰਨ ਸੌ ਸੱਤਰ ਰੁਪਏ ਦਾ ਸੂਟ ਮਿਲਣਾ ਇਹ, ਪੌਂਚੇ ਤੇ ਕਢਾਈ ਕੀਤੀ ਹੋਈ, ਰੰਗ ਤੁਹਾਡੇ ਸਾਹਮਣੇ ਲੱਗੇ ਹੋਏ ਆ। ਤਿੰਨ ਸੌ ਸੱਤਰ ਸੱਤਰ ਰੁਪਏ ਚ ਆਹ ਲੱਗੇ ਹੋਏ ਜੀ ਰੰਗ, ਆਹ ਦੇਖੋ ਤਿੰਨ ਸੌ ਸੱਤਰ ਸੱਤਰ ਰੁਪਏ ਦੇ ਵਿੱਚ ਹੈ। ਨੰਬਰ ਉੱਪਰ ਆ ਰਿਹਾ, ਆਰਡਰ ਤੁਸੀਂ ਕਰਨਾ, ਆਰਡਰ ਕਰ ਸਕਦੇ ਹੋ ਮਾਲ, ਦੁਕਾਨ ਤੇ ਆਣਾ ਦੁਕਾਨ ਤੇ ਆ ਸਕਦੇ ਹੋ। ਫਿਰ ਆ ਗਿਆ ਜੀ ਆਹ, ਬਾਜ਼ਾਰ 'ਚ ਵਿਕਦਾ ਛੇ ਸੌ, ਸਾਢੇ ਛੇ ਸੌ, ਸੱਤ ਸੌ ਦਾ। ਪਿਓਰ ਡਿਜੀਟਲ ਦਾ ਸੂਟ ਦੁਪੱਟਾ ਹੈ। ਸੂਟ ਦੁਪੱਟਾ ਮਿਲੂਗਾ ਜੀ ਤੁਹਾਨੂੰ ਆਪਣੇ ਕੋਲੋਂ ਸਿਰਫ ਤੇ ਸਿਰਫ ਤਿੰਨ ਸੌ ਸੱਤਰ ਰੁਪਏ 'ਚ। ਤਿੰਨ ਸੌ ਸੱਤਰ ਰੁਪਏ ਦਾ ਸੂਟ ਦੁਪੱਟਾ, ਪੂਰਾ ਵਧੀਆ ਕੱਪੜਾ, ਪੂਰੀ ਕਟਿੰਗ, ਤਿੰਨ ਸੌ ਸੱਤਰ ਰੁਪਏ ਦਾ ਮਾਲ ਜੀ। ਡਿਜ਼ਾਈਨ ਜਿੰਨੇ ਮਰਜ਼ੀ ਲੈ ਲਿਓ, ਤਿੰਨ ਸੌ ਸੱਤਰ ਸੱਤਰ ਰੁਪਏ 'ਚ। ਕੁੜਤਾ ਪਜਾਮਾ ਪੂਰੀ ਪੰਜ ਮੀਟਰ ਕਟਿੰਗ ਇੱਕ ਸੌ ਅੱਸੀ ਰੁਪਏ ਦਾ ਜੀ। ਇੱਕ ਸੌ ਅੱਸੀ ਰੁਪਏ 'ਚ ਪੂਰੀ ਪੰਜ ਮੀਟਰ ਕਟਿੰਗ ਦਾ ਕੁੜਤਾ ਪਜਾਮਾ, ਜਿੰਨਾ ਮਰਜ਼ੀ ਮਾਲ ਲੈ ਲਿਓ, ਬਹੁਤ ਮਾਲ ਮਿਲਦਾ। ਇਸ ਤੋਂ ਬਾਅਦ ਆ ਗਈ ਜੀ ਆਹ ਚੀਜ਼, ਸੂਟ ਮਿਲੂਗਾ ਜੀ ਇੱਕ ਸੌ ਤੇ ਤੀਹ ਰੁਪਏ ਦਾ, ਇੱਕ ਸੌ ਤੀਹ ਰੁਪਏ ਦਾ ਦੁਪੱਟੇ ਦੇ ਨਾਲ। ਇੱਕ ਸੌ ਤੀਹ ਰੁਪਏ 'ਚ ਰੰਗ ਇਹਦੇ ਮਿਲ ਜਾਣਗੇ ਜੀ ਤੁਹਾਨੂੰ ਪੰਜ ਰੰਗ, ਦੇਖ ਲਓ ਪੂਰੇ ਦੇ ਪੂਰੇ ਪੰਜ ਰੰਗ ਮਿਲ ਜਾਣਗੇ ਤੁਹਾਨੂੰ, ਪੰਜ ਰੰਗ ਪੂਰੇ ਮਿਲ ਜਾਣਗੇ ਜੀ।
ਨੰਬਰ ਉੱਪਰ ਆ ਰਿਹਾ, ਜਲਦੀ ਤੋਂ ਜਲਦੀ ਪਹੁੰਚ ਜਾਓ। Bajaj fashion house, maur Mandi, maur Mandi ਆਪਣੀ ਦੁਕਾਨ ਹੈ। ਨੰਬਰ ਬਾਕੀ ਸਕਰੀਨ ਤੇ ਆ ਰਿਹਾ, ਤੁਸੀਂ ਫੋਨ ਤੇ ਵੀ ਗੱਲ ਕਰ ਸਕਦੇ ਹੋ।